ਮੇਰੀ ਗੱਲ ਸੁਣ, ਮੇਰੀ ਮੰਮੀ ਨਾ ਭੁੱਕੀ ਖਾਂਦਾ, ਗੋਹੇ ਦੇ ਵਿੱਚ ਲੱਗ ਕਹਿੰਦੀ ਕਿਉਂ ਖਾਂਦਾ ਹੈ, ਫਿਰ ਵੀ ਮੈਂ ਗੋਹਾ।
ਇੱਕ ਵਾਰ ਵੀਡੀਓ ਨਸ਼ੇ ਦਾ। ਹਾਂ। ਅੱਛਾ, ਘਰਦਿਆਂ ਦਾ ਚੰਗਾ ਕੰਮ ਕੀਤਾ ਤੂੰ ਨਸ਼ੇ ਤੋਂ ਰੁਕਾਉਂਦੇ ਸੀਗੇ ਤੇ ਤੂੰ ਗੋਲੀ ਖਾ ਗਿਆ ਪਤੰਦਰਾ ਫਿਰ ਉਹਦੇ।
ਭੁੱਕੀ ਬਾਈ, ਨਾਲੇ ਕਹਿੰਦੇ ਹੁੰਦੇ ਆ ਪੰਜਾਬ ਦੇ ਵਿੱਚ ਵੀ ਭੁੱਕੀ ਤੇ ਰੋਜ਼ ਮੁੰਡੇ ਦਾ ਨੰਬਰ ਲਿਖ ਕੇ ਮੁੰਡੇ ਵੀ ਰੱਖੇ, ਮੁੰਡੇ ਵੀ ਰੱਖੇ ਹੋਏ ਆ ਜਿਹੜੇ ਸਾਡੇ ਨਾਲ ਕੁੜੀਆਂ ਦਾ ਨੰਬਰ
ਹਾਂ, ਘਰੋਂ ਨਿਕਲਦੇ ਆ। ਅੱਛਾ, ਵੀ ਨਾਲ ਜਿਹੜੀ ਤੁਹਾਡੀ ਟੀਮ ਆ ਜਿਹਨਾਂ ਤੁਸੀਂ ਸਿਖਾਉਣੇ ਉਹਨਾਂ ਦੇ ਨੰਬਰ ਵੀ ਹੁੰਦੇ ਆ, ਕਿਹੜੇ ਤੁਹਾਡੇ ਹੀ ਹੁੰਦੇ ਆ?
ਇਹ ਸਾਡੇ ਹੀ ਹੁੰਦੇ।
ਅੱਛਾ, ਤੇ ਨੰਬਰ ਫਿਰ ਕਿੱਥੇ ਕਿੱਥੇ ਧਿਆਨ ਕਿਹੜੇ ਕਿਹੜੇ ਥਾਂ ਤੇ ਨੰਬਰ ਤੁਸੀਂ ਪਹੁੰਚਾਉਣੇ ਆ ਬਈ?
ਆਹ ਮੁੰਡਾ ਪਿਆ,
ਕਿਵੇਂ ਕਿੰਨੇ ਫੋਨ ਆ ਜਾਂਦੇ ਇਹਦੇ ਵਿੱਚੋਂ, ਕਿੰਨੀਆਂ ਪਾਰਟੀਆਂ ਲਿਖਦੇ ਆ ਇਹ?
ਮੈਂ ਕਹਿੰਦਾ ਯਾਰ ਸੌ ਚੋਂ ਪੰਜਾਹ ਕੁ ਨੰਬਰ ਸਾਨੂੰ ਆ ਜਾਂਦੇ ਆ, ਜਿਹਦੇ ਵਿੱਚੋਂ ਜਿਹਦੇ ਵਿੱਚੋਂ ਵੀਹ ਅਸੀਂ ਸਿਲੈਕਟ ਕਰਨੇ ਹੁੰਦੇ ਆ, ਵੀਹ ਫਿਰ ਸਾਰੀਆਂ ਜਿੰਨੇ ਮੁੰਡੇ ਹੁੰਦੇ ਆ ਸਾਰਿਆਂ ਨੂੰ ਵਿਖਾਉਣੇ ਆ, ਲਾਈਵ ਸ਼ੋਅ ਵਿਖਾਉਣੇ ਆ ਵੀ ਸਕਰੀਨ ਲਾ ਕੇ ਸਹੇਲੀਆਂ ਹਨਾ।
ਫੋਨ ਆ ਜਾਂਦੇ ਆ ਪੰਜਾਹ। ਅੱਛਾ। ਹੂੰ ਹੂੰ
ਹੁਣ ਤਾਂ ਮੈਂ ਕਹਿੰਦਾ ਯਾਰ ਜ਼ਿੰਦਗੀ ਇਹੋ ਜਿਹੀ ਬਣ ਗਈ ਵੀ ਵਿਆਹ ਹੋਣਾ ਹੀ ਹੋਣਾ,
ਅੱਛਾ, ਵਿਆਹ ਹੁਣ ਇਕੱਲੇ ਬਸ ਆਹ ਗੱਲਾਂ ਰਹਿ ਆਸ਼ਕੀ ਰਹਿ ਜੂਗੇ।
ਬਸ ਆਸ਼ਕੀ ਰਹਿ ਜੂਗੀ ਜਾਂ ਉਹਨੂੰ ਰੱਖ ਲਿਆ, ਉਹਨੂੰ ਛੱਡਤਾ ਉਹਨੂੰ ਰੱਖ ਲਿਆ, ਉਹਨੂੰ ਛੱਡਤਾ ਉਹਨੂੰ ਰੱਖ ਲਿਆ, ਆਹ ਕੰਮ ਰਹਿ ਜੂਗਾ, ਵਿਆਹ ਤਾਂ ਬੰਦ ਹੀ ਕਰ ਦੇਣਾ।
ਹੂੰ ਹੂੰ ਠੀਕ ਆ। ਤੇ ਸਤਿ ਸ਼੍ਰੀ ਅਕਾਲ ਜੀ, ਤੇ ਮੈਂ ਗਗਨਦੀਪ ਸਿੰਘ ਗਿੱਲ ਆ ਤੇ ਅੱਜ ਆਪਾਂ ਇੱਕ ਬਾਈ ਨਾਲ ਮਿਲਾਉਣ ਜਾ ਰਹੇ ਹਾਂ।
ਪਤਾ ਨਹੀਂ ਲੱਗਦਾ
ਬਾਈ ਦਾ ਮੂੰਹ ਬੰਨਿਆ ਧਿਆਨ ਕਰਨ ਲੱਗਿਆ। ਬਾਈ, ਪਹਿਲਾਂ ਤਾਂ ਆਪਦਾ ਨਾਮ ਦੱਸੋ ਕੀ ਹੈ?
ਨਾ ਮੇਰਾ ਹੈ ਚਰਲੋਟੂ,
ਬਾਈ, ਤੁਹਾਡਾ ਅਹ, ਕੰਮ ਕੀ ਕਰਦੇ ਹੋ ਤੁਸੀਂ? ਪਹਿਲਾਂ ਤਾਂ ਆਪਦਾ ਕੰਮ ਦੱਸੋ, ਤੁਹਾਡਾ ਮੇਨ ਕੰਮ ਕੀ ਹੈ?
ਮੇਨ ਕੰਮ ਹੈਗਾ ਬਈ ਆਸ਼ਕ।
ਆਸ਼ਕੀ ਕਰਦੇ ਆ ਬਈ।
ਹਾਂ,
ਆਸ਼ਕ ਭਾਜੀ ਨਾਲ ਤੁਹਾਨੂੰ ਮਿਲਾਉਣ ਲੱਗਿਆ ਬਾਈ।
ਮੈਂ ਬਈ ਆਸ਼ਕੀ ਕਰਦਾ ਤੇ ਮੁੰਡਿਆਂ ਨੂੰ, ਨੌਜਵਾਨਾਂ ਨੂੰ, ਛੋਟੇ ਮੁੰਡਿਆਂ ਨੂੰ ਤਾਂ ਸਟਾਰਟ ਕਰ ਦੇਣਾ ਆਸ਼ਕੀ ਸਿਖਾਉਣਾ।
ਹੂੰ। ਅੱਛਾ, ਆਸ਼ਕੀ ਸਿਖਾਉਣੇ ਵੀ ਹੈ। ਅੱਛਾ ਬਈ, ਤੁਸੀਂ ਆਸ਼ਕੀ ਕਰਦੇ ਹੋ ਹੈਂ, ਆਸ਼ਕੀ ਸਿਖਾਉਣੇ ਵੀ ਹੈ ਜਵਾਕਾਂ ਨੂੰ ਹੈਂ?
ਛੋਟੇ ਜਵਾਕਾਂ ਨੂੰ ਆਸ਼ਕੀ ਸਿਖਾਉਣਾ ਵੀ ਕਿਵੇਂ ਪਾਰਕ ਦੇ ਵਿੱਚ ਜਾਣਾ, ਕਿਵੇਂ ਕਿਸੇ ਦੀ ਭੈਣ ਨੂੰ, ਕਿਸੇ ਦੀ ਤੀਵੀਂ ਨੂੰ ਗਲਤ ਨਜ਼ਰਾਂ ਨਾਲ ਵੇਖਣਾ।
ਅੱਛਾ। ਹੂੰ ਹੂੰ ਬਾਈ, ਫਿਰ ਤਾਂ ਤੁਹਾਨੂੰ ਡੰਡਿਆਂ ਦੀ ਘਾਟ ਆ, ਮੈਂ ਤਾਂ ਨਾ ਤੁਹਾਨੂੰ ਕੋਈ ਕੁੱਟਣ ਵਾਲਾ ਨਹੀਂ ਹੈਗਾ ਨਾ।
ਵੀਰੇ ਕੋਈ ਨਹੀਂ ਕੁੱਟ ਸਕਦਾ। ਕੌਣ ਕੁੱਟ ਸਕਦਾ?
ਅੱਛਾ, ਕਿਉਂ ਕਿਉਂ ਨਹੀਂ ਕੁੱਟ ਸਕਦਾ ਬਈ? ਕੁੱਟ ਕੋਈ ਨਾ ਕੋਈ ਆ ਜਾਂਦੇ ਹੁੰਦੇ ਚੱਲ।
ਕੋਈ ਨਹੀਂ ਕੁੱਟ ਸਕਦਾ। ਮੇਰੀ ਗੱਲ ਸੁਣ, ਤੜਕੇ ਉੱਠੀਦਾ, ਰੂਟੀਨ ਦਾ ਕੰਮ ਮੇਰਾ,
ਹਾਂ ਬਈ। ਹਾਂ। ਅੱਛਾ
ਠੀਕ ਹੈ। ਦੋ ਬੇਟੇ ਦੋ, ਉਹ ਨਾ ਮਾੜਾ ਜਿਹਾ ਸਮਾਨ ਲੱਗਿਆ ਹੋਇਆ।
ਬਈ, ਛਿੱਕਾਂ ਵਾਹਵਾ ਲੱਗੀਆਂ, ਖਾਧਾ ਲੱਗਦਾ ਕੁਛ? ਅੱਛਾ, ਨਸ਼ਾ ਪੱਤਾ ਵੀ ਕਰਦੇ ਆ?
ਨਸ਼ਾ ਪੱਤਾ ਵੀ ਕਰਦਾ ਵੀਰੇ, ਸਾਰਾ ਕੁਝ, ਭੁੱਕੀ ਖਾਨਾ, ਗੋਲੀਆਂ, ਕਾਮਣੀ, ਜਰਦਾ, ਬੀੜੀ, ਸਕੂਲ, ਸਾਰਾ ਕੁਝ।
ਕੀ ਖਾਣਾ? ਹੂੰ। ਹਾਂ। ਅੱਛਾ ਬਈ, ਚੱਲ ਨਸ਼ੇ ਵੀ ਤੂੰ ਬਈ ਗੱਲ ਵੀ ਸੁਣਦਾ ਤੇਰੀ, ਇੰਨੇ ਨਸ਼ੇ ਕਰਦਾ, ਆਸ਼ਕੀ ਦੀ ਗੱਲ ਸੁਣਦਾ।
ਗੱਲ ਸੁਣ ਪਹਿਲਾਂ ਮੇਰੀ ਤੂੰ ਯਾਰ, ਆਸ਼ ਆਸ਼ਕੀ ਤੇ ਗੱਲ।
ਪਹਿਲਾਂ ਤੂੰ ਐਂ ਦੱਸ, ਤੜਕੇ ਉੱਠ ਕੇ ਪਤੰਦਰਾ ਕੀ ਕਰਦਾ ਸ਼ੁਰੂ ਸਾਰਿਆਂ ਨਾਲੋਂ ਪਹਿਲਾ ਕੰਮ ਤੇਰਾ ਕੀ ਹੈ ਤੇ ਰਾਤ ਤੱਕ ਕੀ ਕੰਮ ਕਰਦਾ ਫਿਰ?
ਪਹਿਲਾਂ ਬਈ ਸਰਾਣੇ ਪਈ ਹੁੰਦੇ ਕੂਲਪ, ਪਹਿਲਾਂ ਕੂਲਪ ਲਾਈ, ਹਾਂ, ਫਿਰ ਫੋਨ ਚੱਕੀਦਾ, ਫਿਰ ਸਹੇਲੀਆਂ ਨੂੰ ਮੈਸੇਜ ਕਰੀਦੇ।
ਅੱਛਾ, ਤੜਕੇ ਉੱਠਣ ਸਾਰ। ਠੀਕ। ਹਾਂ। ਕਿੰਨੀਆਂ ਕੁ ਸਹੇਲੀਆਂ ਬਈ ਤੇਰੀਆਂ?
ਮੇਰੀਆਂ ਤਾਂ ਬਈ ਬਹੁਤ ਆ।
ਮੈਂ ਕੋਈ ਗਿਣਤੀ ਤਾਂ ਹੋਊਗੀ।
ਮੈਂ ਜਿਵੇਂ ਤੂੰ ਤੂੰ ਸਹੇਲੀ ਕਿਸੇ ਨਾਲ ਗੱਲ ਕਰਨੀ ਹੈ, ਮੈਂ ਕਰਾ ਦੇਣਾ।
ਹਾਂ। ਅੱਛਾ, ਤੂੰ ਐਂ ਵਿੱਚ ਇਹ ਕੰਮ ਵੀ ਕਰਦਾ, ਗੱਲਾਂ ਵੀ ਕਰਾਉਣਾ।
ਮੈਂ ਮੈਂ ਆਪਾਂ ਕਹਿ ਦਈਏ ਕਿ ਲਵ ਗੁਰੂ ਹਾਂ ਮੈਂ।
ਅੱਛਾ, ਲਵ ਗੁਰੂ ਆ, ਠੀਕ ਆ ਬਈ, ਲਵ ਗੁਰੂ ਨੂੰ ਮਿਲਾਉਣੇ ਆ। ਤੇ ਬਈ ਨਸ਼ਿਆਂ ਦੇ ਵਿੱਚ ਕਿੱਧਰ ਪੈ ਗਏ ਕਿ ਨਸ਼ਾ ਕਰਨਾ ਜ਼ਰੂਰੀ ਹੁੰਦਾ ਇਹ ਕੰਮ ਵਾਸਤੇ?
ਨਸ਼ਾ ਵੀਰੇ, ਨਸ਼ੇ ਨਸ਼ੇ ਨਾਲ ਤਾਂ ਸਰੀਰ ਬਣਦਾ ਯਾਰ ਬਈ। ਗੱਲ ਸੁਣ, ਆਸ਼ਕੀ ਪੋਲੇ ਪੈਰ ਨਹੀਂ ਹੁੰਦੀ ਵੀਰੇ।
ਹੂੰ। ਅੱਛਾ।
ਆਸ਼ਕੀ ਕਰਨ ਵਾਸਤੇ ਬੰਦੇ ਨੂੰ ਆਪਦੇ ਆਪ 'ਚ ਜਜ਼ਬਾ, ਜਜ਼ਬਾਤਾਂ ਨੂੰ ਕੰਟਰੋਲ ਕਰਕੇ ਆਪਦੇ ਆਪ ਨੂੰ ਸਟਰੋਂਗ ਬਣਾਉਣਾ ਪੈਂਦਾ।
ਹੂੰ ਹੂੰ ਹੂੰ
ਸਟਰੋਂਗ ਆਪਾਂ ਅੱਜ ਦੀਆਂ ਖੁਰਾਕਾਂ ਖਾ ਕੇ ਨਹੀਂ ਹੋ ਸਕਦੇ, ਇਹ ਨਸ਼ਾ ਖਾ ਕੇ।
ਨਹੀਂ, ਅੱਛਾ, ਨਸ਼ਾ ਖਾ ਕੇ। ਨਸ਼ਾ ਕਿਹੜਾ ਕਰਦੇ ਆ? ਕਿਹੜਾ ਨਸ਼ਾ ਤੁਹਾਨੂੰ ਜਿਹੜਾ ਤੜਕੇ ਉੱਠਣ ਸਾਰ ਪਹਿਲਾ ਨਸ਼ਾ ਕਿਹੜਾ ਕਰਦੇ ਆ?
ਸਭ ਤੋਂ ਪਹਿਲਾ ਨਸ਼ਾ ਮੇਰਾ ਹੁੰਦਾ ਵੀਰੇ ਕੂਲਰ।
ਕੂਲ ਲਿਪ। ਉਹ ਹੂੰ ਹੂੰ ਹੂੰ
ਕੂਲਰ ਜਰਦਾ ਜਿਵੇਂ ਆਪਾਂ ਕਹਿ ਸਕਦੇ ਹਾਂ, ਉਹ ਲਾਉਣੀ ਆ। ਉਸ ਤੋਂ ਬਾਅਦ ਆਪਾਂ ਸਿਗਰਟ ਪੀਣੀ ਆ ਵੀ ਟੱਟੀ ਦੇ ਵਿੱਚ ਬਹਿ ਗਈ, ਫੇਰ ਆਪਾਂ ਨੂੰ ਟੱਟੀ ਆਉਂਦੀ।
ਸੈਕਸ ਲੈਟਰੀਨ ਬਈ, ਮੈਂ ਕਿ ਸਾਈਡ ਤੋਂ ਬਿਨਾਂ ਤੁਹਾਨੂੰ ਲੈਟਰੀਨ ਟੱਟੀ ਆਉਂਦੀ ਨਹੀਂ।
ਹਾਂ, ਫਿਰ ਸਾਰੇ ਮੁੰਡਿਆਂ ਨੂੰ ਫੋਨ ਲਾ ਦੇਣਾ ਵੀ ਸੱਤ ਪੰਦਰਾਂ, ਅੱਠ ਪੰਦਰਾਂ, ਨੌ ਚਾਲੀ ਜਿਹੜੀਆਂ ਵੀ ਬੱਸਾਂ ਚੱਲਣਗੀਆਂ ਸਾਰਿਆਂ ਨੂੰ ਵੇਖਣਾ।
ਹੂੰ ਹਾਂ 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 ਹਾਂ। ਅੱਛਾ, ਬੱਸਾਂ ਨੂੰ ਵੇਖਣਾ ਵੀ ਜਿਹੜੇ ਜਿਹੜੇ ਮੁੰਡੇ ਤੁਹਾਤੋਂ ਵੀ ਗਾਈਡੈਂਸ ਲੈ ਰਹੇ ਜਾਂ ਸਿੱਖ ਰਹੇ, ਉਹਨਾਂ ਨੂੰ ਦੱਸਦੇ ਆ।
ਹਾਂ ਹਾਂ, ਉਹਨਾਂ ਨੂੰ ਕਹਿਣਾ। ਫਿਰ ਅੱਡਿਆਂ ਦੇ ਵਿੱਚ ਖੜਾ ਹੋਣਾ ਸਾਰੇ ਮੁੰਡਿਆਂ ਨੂੰ, ਅੱਡ ਅੱਡ ਟੋਲੀਆਂ ਬਣਾ ਕੇ ਵੀ ਕੁੜੀਆਂ ਵੇਖੋ।
ਅੱਛਾ ਅੱਛਾ ਹਾਂ ਹੂੰ ਨਹੀਂ, ਕੁੜੀਆਂ ਦਾ ਦੇਖੋ ਬਈ, ਜੇ ਤੜਕੇ ਉੱਠ ਕੇ ਉਸ ਤੋਂ ਬਾਅਦ ਤੁਹਾਡਾ ਮਤਲਬ ਕੁੜੀਆਂ, ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਸੀ ਨਾ, ਕਿਵੇਂ ਤੁਸੀਂ ਕੁੜੀਆਂ ਇਹਨੇ ਕਿਵੇਂ ਤੁਹਾਡੇ ਨਾਲ ਗੱਲ ਕਿਵੇਂ ਕਰਦੇ, ਤੁਸੀਂ ਨੰਬਰ ਕਿਵੇਂ ਪਹੁੰਚਦੇ ਕਰਦੇ ਆ ਬਈ?
ਉਹੀ ਮੈਂ ਦੱਸਦਾ ਤੁਹਾਨੂੰ, ਸਾਰੀ ਗੱਲ ਦੱਸਦਾ।
ਹੂੰ ਠੀਕ ਹੈ।
ਪਹਿਲਾਂ ਸਾਰਿਆਂ ਦੀ ਡਿਊਟੀਆਂ ਲੱਗਦੀ, ਡਿਊਟੀ ਲੱਗ ਗਈ, ਉਹਨਾਂ 'ਚ ਕੋਈ ਇੱਕ ਅੱਧੀ ਕੁੜੀ ਵੇਖਦੀ ਇੱਕ ਦੂਜੇ ਨੂੰ ਤੇ ਸੰਪਰਕ ਹੋ ਗਏ।
ਹੂੰ ਠੀਕ ਹੈ। ਹਾਂ
ਹੌਲੀ ਹੌਲੀ ਉਹਦਾ ਪਿੱਛਾ ਕਰਨਾ ਵੀ ਕਿਹੜੇ ਪਿੰਡ ਦੀ ਹੈ, ਕਿਹੜੀ ਬੱਸ ਚੜ੍ਹਦੀ ਹੈ, ਫਿਰ ਉਹਦੇ ਪਿੱਛੇ ਚੜ੍ਹਨਾ, ਫਿਰ ਉਹਨੂੰ ਹੌਲੀ ਹੌਲੀ ਕਰਦੇ ਕਰਦੇ ਉਹਦੇ ਕੋਲ ਖੜਨਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਕੋਲ ਖੜਨ ਜਦੋਂ ਲੱਗ ਗਏ ਆਪਾਂ, ਉਸ ਤੋਂ ਬਾਅਦ ਹੌਲੀ ਜਿਹੇ ਨੰਬਰ ਲਿਖਣੇ ਆ, ਠੀਕ ਹੈ, ਸੌ ਪਰਚੀਆਂ ਲਿਖਣੀਆਂ ਦਿਨ 'ਚ, ਸੌ ਪਰਚੀਆਂ ਦੇਣੀਆਂ, ਜਿਹਦੇ ਵਿੱਚੋਂ ਵੀਹ ਫੋਨ ਆਉਣੇ ਆ।
ਹਾਂ ਹੂੰ ਹੂੰ ਅੱਛਾ, ਸੌ ਪਰਚੀ ਤੁਸੀਂ ਲਿਖਦੇ ਆ ਡੇਲੀ?
ਵੀਹ ਕੁੜੀਆਂ ਦੇ ਵਿੱਚੋਂ ਆਪਾਂ ਸਿਲੈਕਟ ਕਰਨੀ ਆ ਵੀ ਕਿਹੜੀ ਆਪਾਂ ਨੂੰ ਪਸੰਦ।
ਨਹੀਂ ਨਹੀਂ, ਇੱਕ ਮਿੰਟ ਬਾਈ, ਜਿਹੜੀ ਤੁਸੀਂ ਸੌ ਪਰਚੀ ਦੀ ਗੱਲ ਦੱਸੀ, ਇਹ ਤੁਸੀਂ ਗੱਲ ਮਾੜੀ ਜਿਹੀ ਕਲੀਅਰ ਕਰੋ ਵੀ ਸੌ ਪਰਚੀ ਕਿਵੇਂ ਤੁਸੀਂ ਡੇਲੀ ਸੌ ਪਰਚੀ ਦੇ ਨੰਬਰ ਲਿਖਦੇ ਆ ਆਪਦੇ?
ਡੇਲੀ ਸੌ ਪਰਚੀਆਂ ਦਾ ਨੰਬਰ ਲਿਖ ਕੇ ਮੁੰਡੇ ਵੀ ਰੱਖੇ, ਮੁੰਡੇ ਵੀ ਰੱਖੇ ਹੋਏ ਆ ਜਿਹੜੇ ਸਾਡੇ ਨੰਬਰ ਕੁੜੀਆਂ ਤੱਕ ਪਹੁੰਚਾਉਂਦੇ ਆ।
ਹਾਂ, ਘਰੋਂ ਨਿਕਲਦੇ ਆ। ਹਾਂ, ਅੱਛਾ, ਵੀ ਨਾਲ ਜਿਹੜੀ ਤੁਹਾਡੀ ਟੀਮ ਆ ਜਿਹਨੂੰ ਤੁਸੀਂ ਸਿਖਾਉਣੇ, ਉਹਨਾਂ ਦੇ ਨੰਬਰ ਵੀ ਹੁੰਦੇ ਆ, ਕਿਹੜੇ ਤੁਹਾਡੇ ਹੀ ਹੁੰਦੇ ਆ?
ਇਹ ਸਾਡੇ ਹੀ ਹੁੰਦੇ ਆ।
ਅੱਛਾ, ਤੇ ਨੰਬਰ ਫਿਰ ਕਿੱਥੇ ਕਿੱਥੇ ਜਾਂਦੇ ਤੇ ਕਿਹੜੇ ਕਿਹੜੇ ਥਾਵਾਂ ਤੇ ਨੰਬਰ ਤੁਸੀਂ ਪਹੁੰਚਾਉਣੇ ਆ ਬਈ?
ਆਹ ਮੁੰਡਾ ਵੀ ਆਸ਼ਕੀ 'ਚ ਪੱਟਿਆ ਹੋਇਆ।
ਕਿਵੇਂ ਕਿੰਨੇ ਫੋਨ ਆ ਜਾਂਦੇ ਤੇ ਵਿੱਚੋਂ ਕਿੰਨੀਆਂ ਪਰਚੀਆਂ ਲਿਖਦੇ ਆ, ਇਹ ਦੱਸੋ।
ਮੈਂ ਕਹਿੰਦਾ ਯਾਰ ਸੌ ਚੋਂ ਪੰਜਾਹ ਕੁ ਨੰਬਰ ਸਾਨੂੰ ਆ ਜਾਂਦੇ ਆ, ਜਿਹਦੇ ਵਿੱਚੋਂ ਜਿਹਦੇ ਵਿੱਚੋਂ ਵੀਹ ਅਸੀਂ ਸਿਲੈਕਟ ਕਰਨੀ ਹੁੰਦੀਆਂ, ਵੀਹ ਫਿਰ ਸਾਰੀਆਂ ਜਿੰਨੇ ਮੁੰਡੇ ਹੁੰਦੇ ਆ ਸਾਰਿਆਂ ਨੂੰ ਵਿਖਾਉਣੇ ਆ, ਲਾਈਵ ਸ਼ੋਅ ਵਿਖਾਉਣੇ ਆ ਵੀ ਸਕਰੀਨ ਲਾ ਕੇ ਵੀ ਦੱਸੋ ਕਿਹੜੀ ਕਿਹੜੀ ਤੁਹਾਨੂੰ ਪਸੰਦ ਆ, ਉਹਦੇ ਹਿਸਾਬ ਨਾਲ ਉਹਦੇ ਨਾਲ ਆਪਾਂ ਗੱਲ ਕਰਾ ਦਿੰਦੇ ਆ।
ਫੋਨ ਆ ਜਾਂਦੇ ਆ ਪੰਜਾਹ? ਅੱਛਾ। ਹੂੰ ਹੂੰ ਅੱਛਾ ਹੂੰ ਹੂੰ
ਤੇ ਗੱਲ ਕਰਾਉਣ ਦਾ ਮੈਂ ਦਸ ਹਜ਼ਾਰ ਰੁਪਏ ਲੈਂਦਾ,
ਇੱਕ ਕੁੜੀ ਨਾਲ ਇੱਕ ਮੁੰਡੇ ਦੀ ਗੱਲ ਕਰਾਂ ਦਸ ਹਜ਼ਾਰ ਰੁਪਈਆ।
ਦਸ ਹਜ਼ਾਰ ਰੁਪਏ ਲੈਂਦਾ।
ਤੇ ਜਿਹੜੇ ਬਈ ਤੁਸੀਂ ਨੰਬਰ ਆ, ਇਹ ਕਿੱਥੇ ਕਿੱਥੇ ਸਿੱਟੇ ਜਾਂਦੇ ਆ ਤੁਸੀਂ ਤੜਕੇ ਉੱਠਦੇ ਆ?
ਬੱਸਾਂ 'ਚ, ਵਾਸ਼ਰੂਮਾਂ 'ਚ, ਕੁੜੀਆਂ ਦੀ ਪੀਜੀਆਂ ਦੇ ਮੂਹਰੇ, ਪੀਜੀਆਂ ਦੇ ਕਮਰਿਆਂ 'ਚ, ਉਹਨਾਂ ਦੇ ਬੈਗਾਂ 'ਚ ਹੌਲੀ ਦਿਨ ਪਾ ਦੇਣਾ ਵੀ ਕੁੜੀ ਖੋਲੇ ਬੈਗ, ਵਾਹ ਨੰਬਰ ਆ ਜੇ ਉਹਦੇ ਹੱਥ।
ਹਾਂ ਹੂੰ ਅੱਛਾ ਹਾਂ ਹਾਂ ਹੂੰ ਤੇ ਤੇ ਫਿਰ ਉਹ ਕੁੜੀਆਂ ਵੀ ਤਾਂ ਕੋਈ ਚੱਕਵੀਂ ਹੋਊ, ਕੋਈ ਨਾ ਕੋਈ ਲਾ ਲੈਂਦੀ ਹੋਊਗੀ।
ਚੱਕਵੀਆਂ ਬਹੁਤ ਮਿਲਦੀਆਂ ਵੀਰੇ, ਕੁੜੀਆਂ ਆਪ ਪ੍ਰਮੋਟ ਕਰਦੀਆਂ ਮੁੰਡਿਆਂ ਨੂੰ, ਆਪ ਖੇਡਦੀਆਂ ਆਪਦੇ ਵੱਲ ਨੂੰ, ਠੀਕ ਹੈ।
ਹੂੰ ਅੱਛਾ ਹੂੰ ਹੂੰ ਅੱਛਾ, ਤੇ ਬਈ ਮੁੰਡਾ ਗਲਤ ਹੋਇਆ ਜਿਹੜਾ ਤੂੰ।
ਮੁੰਡਾ ਗਲਤ ਨਹੀਂ ਹੁੰਦਾ ਪਰ ਕੁੜੀਆਂ ਕਰ ਦਿੰਦੀਆਂ। ਇੱਕ ਇੱਕ ਕੁੜੀ ਛੇ ਛੇ ਮੁੰਡਿਆਂ ਨਾਲ, ਦਸ ਦਸ ਮੁੰਡਿਆਂ ਨਾਲ ਹੁੰਦੀ ਹੈ, ਠੀਕ ਹੈ।
ਹੂੰ ਅੱਛਾ ਹੂੰ ਹੂੰ ਹੂੰ
ਇੱਕ ਨਾਲ ਰਹਿ ਕੇ, ਦੂਜੇ ਨਾਲ ਰਹਿ ਕੇ, ਤੀਜੇ ਨਾਲ ਰਹਿ ਕੇ, ਹੌਲੀ ਹੌਲੀ ਵਾਧੇ ਨਾਲ ਕੰਮ ਕਰਦੀਆਂ। ਇਹ ਕੁੜੀਆਂ ਤਾਂ ਮੁੰਡਿਆਂ ਨਾਲੋਂ ਵੀ ਤੇਜ਼ ਹੁੰਦੀਆਂ ਵੀਰੇ।
ਅੱਛਾ, ਬਈ ਤੁਹਾਡੇ ਨਾਲ ਕੋਈ ਇਹੋ ਜਿਹਾ ਹਾਦਸਾ ਹੋਇਆ, ਤੁਹਾਡੀ ਕੋਈ ਗਰਲਫ੍ਰੈਂਡ ਹੋਵੇ ਜਿਹੜੀ ਤੁਹਾਨੂੰ ਚੀਟ ਕਰਦੀ ਹੋਵੇ ਜਾਂ ਵੱਧ ਗੱਲ ਕਰਦੀ ਹੋਵੇ, ਤੁਸੀਂ ਫੜੀ ਹੋਵੇ?
ਨਹੀਂ, ਜਿਹੜੀ ਸਾਡੇ ਥੱਲੇ ਲੰਘ ਗਈ ਉਹ ਨਹੀਂ ਚੀਟ ਕਰਦੀ ਨਾ।
ਨਹੀਂ ਕਰਦੀ ਚੀਟ। ਤੇ ਤਾਂ ਹੀ ਤੁਸੀਂ ਅੱਜ ਅੱਜ ਦੇ ਟਾਈਮ ਵਿੱਚ ਕਿੰਨੇ ਮੁੰਡਿਆਂ ਦੀ ਤੁਸੀਂ ਗੱਲ ਕਰਵਾਉਂਦੇ, ਕਿੰਨੇ ਮੁੰਡੇ ਤੁਹਾਡੇ ਨਾਲ ਪਿੱਛੇ ਪਿੱਛੇ ਲੈ ਰਹੇ ਆ?
ਮੈਂ ਟਾਰਗੇਟ ਰੱਖਿਆ ਹੋਇਆ ਤਿੰਨ ਸੌ ਦਾ, ਹੁਣ ਹਜ਼ਾਰ ਦਾ ਤਾਂ ਮੈਂ ਕਰਾਤਾ।
ਅੱਛਾ, ਹਜ਼ਾਰ ਦਾ ਜ਼ਿਆਦਾ ਤਾਂ ਕਿੰਨੇ ਮੁੰਡੇ ਤੁਹਾਡੇ ਥੱਲੇ ਅੱਜ ਤੁਹਾਡੇ ਤੋਂ ਸਿੱਖ ਰਹੇ ਆ, ਜਿਹੜੀ ਇਹ ਸਿੱਖਿਆ ਲੈ ਰਹੇ ਆ?
ਸਾਡੇ ਇੱਕ ਸਾਡੇ ਨਾ ਗੁਪਤ ਰੂਪ ਦੇ ਵਿੱਚ ਆਸ਼ਕੀ ਤੇ ਪ੍ਰਮੋਟ ਸਿਸਟਮ ਬਣਾ ਕੇ ਸਾਰਾ ਕੁਝ ਲਿਖਤੀ ਰੂਪ ਦੇ ਵਿੱਚ, ਜਿਨ੍ਹਾਂ ਤੋਂ ਫੀਸਾਂ ਲਈਆਂ ਨੇ, ਟਿਊਸ਼ਨ ਨਹੀਂ ਲਿਖ ਦਿੰਦੇ, ਉਵੇਂ ਇੱਕ ਮੁੰਡਿਆਂ ਨੂੰ ਟਿਊਸ਼ਨਾਂ ਵੀ ਦਿੰਦੇ ਆ।
ਹਾਂ ਹਾਂ। ਕਿੰਨੇ ਮੁੰਡੇ ਤੁਹਾਡੇ ਕੋਲ ਆ ਟਿਊਸ਼ਨ ਸਿੱਖ ਰਹੇ ਆ?
ਵੀ ਕੁੜੀ ਜੇ ਤੁਹਾਨੂੰ ਕਹਿ ਰਹੀ ਆ ਵੀ ਮੈਂ ਗੱਲ ਨਹੀਂ ਕਰਨੀ, ਉਹਨੂੰ ਕਹੋ ਨਾ ਕਰੋ।
ਹੂੰ ਹੂੰ ਅੱਛਾ, ਫਿਰ?
ਫਿਰ ਕੁੜੀ ਕਹਿੰਦੀ ਵੀ ਉਹ ਇਹ ਤਾਂ ਮੇਰੇ ਬਾਰੇ ਸੋਚਦੇ ਨਹੀਂ ਪਿਆ।
ਹਾਂ। ਅੱਛਾ।
ਫਿਰ ਉਹ ਕੁੜੀ ਕਹਿੰਦੀ ਕਿਉਂ ਨਹੀਂ ਕਰਨੀ?
ਅੱਛਾ।
ਨਾ ਐ ਨਾ ਡਿੱਗੋ ਵੀ ਕੁੜੀ ਦੇ ਉੱਤੇ ਨਾ ਡਿੱਗੋ, ਕੁੜੀ ਆਪ ਉੱਤੇ ਡਿੱਗੇ, ਕੁੜੀ ਨੂੰ ਇਗਨੋਰ ਕਰੋ।
ਅੱਛਾ, ਬਈ ਕੁੜੀ ਨੂੰ ਇਗਨੋਰ ਕਰ ਦਿਓ।
ਫਿਰ ਜਦੋਂ ਸੈਟਿੰਗ ਹੋ ਜਾਂਦੀ, ਪਾਰਕਾਂ ਦੇ ਵਿੱਚ ਮਿਲੋ ਯਾਰ, ਨਾ ਕੋਈ ਪੁਲਿਸ ਕਿਸੇ ਨੂੰ ਕੁਛ ਕਹਿੰਦੀ ਹੈ, ਨਾ ਕੋਈ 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 ਹੋਰ ਬੰਦਾ ਦੂਜਾ ਬੰਦਾ ਬੋਲ।
ਅੱਛਾ। ਹੂੰ। ਹਾਂ। ਤੇ ਨਹੀਂ ਤੁਸੀਂ ਬਈ ਵਿਆਹ ਵੀ ਗਾਂਹ ਕਿਸੇ ਦਾ ਸਿਰ ਚੜਵਾਇਆ ਕਿ ਬਸ ਉਹਦਾ ਪਾਸਤਾ ਪੂਰਤਾ ਤੱਕ ਹੀ ਚੱਲਦਾ ਸਿਸਟਮ ਇਹ?
ਪਾਰਕਾਂ ਤੱਕ ਬਈ, ਵਿਆਹ ਤੱਕ ਤਾਂ ਨਹੀਂ ਆਪਾਂ ਕਹਿੰਦੇ ਹੁੰਦੇ ਕਿ ਨਾ ਨਾ ਨਾ, ਵਿਆਹ ਵਾਸਤੇ ਤਾਂ ਹੈ ਹੀ ਨਹੀਂ ਸਿਸਟਮ ਹੁਣ।
ਵੀ ਉੱਧਰ ਨੀ ਤੁਸੀਂ ਹਿੱਸਾ ਲੈਂਦੇ ਵਿਆਹ ਦੇ ਸਿਸਟਮ ਦੇ?
ਹੁਣ ਤਾਂ ਮੈਂ ਕਹਿੰਦਾ ਯਾਰ ਜ਼ਿੰਦਗੀ ਇਹੋ ਜਿਹੀ ਬਣ ਜੂ ਵੀ ਮੈਂ ਵਿਆਹ ਹੁਣੇ ਹੀ ਹਟ ਜਾਣਗੇ,
ਅੱਛਾ, ਵਿਆਹ ਹੁਣ ਇਕੱਲੇ ਹੀ ਬਸ ਆਹ ਗੱਲਾਂ ਰਹਿ ਆਸ਼ਕੀ ਰਹਿ ਜੂਗੇ।
ਬਸ ਆਸ਼ਕੀ ਰਹਿ ਜੂਗੀ ਤੇ ਜਾਂ ਉਹਨੂੰ ਰੱਖ ਲਿਆ, ਉਹਨੂੰ ਛੱਡਤਾ, ਉਹਨੂੰ ਰੱਖ ਲਿਆ, ਉਹਨੂੰ ਛੱਡਤਾ, ਉਹਨੂੰ ਰੱਖ ਲਿਆ, ਆਹ ਕੰਮ ਰਹਿ ਜੂਗਾ।
ਹਾਂ। ਹੂੰ ਹੂੰ ਠੀਕ ਹੈ।
ਵਿਆਹ ਤਾਂ ਬੰਦ ਹੀ ਕਰ ਦੇਣਗੇ,
ਵੇਖੋ ਬਈ ਨੌਜਵਾਨ ਨੇ ਕਿੰਨੀ ਇੱਕ ਗੱਲ ਦੱਸੀ ਹੈ, ਵੈਸੇ ਗੱਲ ਸਹੀ ਵੀ ਆ ਵੀ ਇਹਨੂੰ ਸ਼ਰਤ ਇਹਨੂੰ ਰੱਖ ਲਿਆ, ਇਹ ਕੁਛ ਚੱਲੂਗਾ ਵੀ ਵਿਆਹ ਬੰਦ ਹੋ ਜਾਣਗੇ। ਬਈ ਜਿਹੜੇ ਮਤਲਬ ਵਿਆਹ ਹੋਏ ਤੁਸੀਂ ਕਹਿੰਦਾ, ਜਿਵੇਂ ਵੇਖਦਾ ਅੱਜ ਕੱਲ੍ਹ ਜਿਹੜੇ ਮੁੰਡੇ ਛੋਟੇ ਛੋਟੇ ਉਹਨਾਂ ਦੇ ਤਾਂ ਵਿਆਹ ਹੋਈ ਜਾਂਦੇ, ਲਵ ਮੈਰਿਜਾਂ ਹੋਈ ਜਾਂਦੀਆਂ, ਤੇ ਜੇ ਜਿਹੜੇ ਵਿੱਚ ਪਿਛਲੇ ਮਾਡਲ ਫਿਰਦੇ ਉਹਨਾਂ ਦੇ ਵਿਆਹ ਹੀ ਨਹੀਂ ਹੋ ਰਹੇ ਬਈ ਯਾਰ।
ਹੋ ਹੀ ਜਾਣ ਦੋ। ਉਹਨਾਂ ਦਾ ਵਿਆਹ ਹੋਣ ਨਹੀਂ ਰਹੇ ਨਾ, ਉਹਨਾਂ ਨੂੰ ਟੈਂਪੂ ਬਹੁਤ ਮਿਲ ਰਹੇ,
ਅੱਛਾ, ਉਹ ਉਹ ਸਾਂਭੀ ਜਾਂਦੇ ਕੰਮ ਕੰਮ ਕਿਉਂਕਿ ਉਹਨਾਂ ਨੂੰ ਕੁੜੀਆਂ ਤਾਂ ਮਿਲਦੀਆਂ।
ਉਹ ਸਾਂਭੀ ਜਾਂਦੇ ਆ। ਤੇ ਦੂਜਾ ਗੱਲ, ਉਹਨਾਂ ਨੂੰ ਕੁੜੀਆਂ ਜਿਹੜੀਆਂ ਚਾਲੀ ਚਾਲੀ ਪੈਂਤੀ ਪੈਂਤੀ ਸਾਲ ਦੀਆਂ, ਉਹ ਨਹੀਂ ਹਿੱਲਣ ਦਿੰਦੀਆਂ ਮੈਨੂੰ, ਉਹ ਪਹਿਲਾਂ ਹੀ ਬੁੱਕ ਹੋਏ ਪਏ।
ਹੂੰ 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 ਅੱਛਾ। ਅੱਛਾ।
ਜਿਹੜੇ ਉਹਨਾਂ ਦੇ ਘਰ ਘਰ ਵਾਲੇ ਆ ਪਹਿਲਾਂ, ਉਹ ਡੈਡ ਹੋਏ ਪਏ ਆ।
ਹੂੰ ਅੱਛਾ, ਕਾਹਦੇ ਨਾਲ ਲੱਡੇ ਪਏ ਬਈ?
ਤੇ ਉਹ ਬਈ ਨਸ਼ੇ ਪੱਤੇ ਨਾਲ, ਨਸ਼ਾ ਪੱਤਾ ਕੋਈ ਪੰਜਾਬ ਦੇ ਵਿੱਚ ਨਸ਼ਾ ਪੱਤਾ ਨਹੀਂ ਰੁਕਦਾ ਪਿਆ, ਪੰਜਾਬ ਦੇ ਵਿੱਚ ਆਸ਼ਕੀ ਨਹੀਂ ਰੁਕਦੀ ਪਈ, ਪੰਜਾਬ ਦੇ ਵਿੱਚ ਹੋਟਲ ਸ਼ਰੇਆਮ ਖੁੱਲੀ ਜਾਂਦੇ ਆ।
ਤੇ ਨਸ਼ੇ ਪੱਤੇ ਦਾ ਬਈ ਤੂੰ ਪ੍ਰਮੋਟ ਕਰੀ ਜਾਂਦਾ ਬਾਈ। ਨਹੀਂ, ਨਸ਼ਾ ਪੱਤਾ ਤੂੰ ਤਾਂ ਤੂੰ ਤਾਂ ਤੂੰ ਤਾਂ ਆਪ ਨਸ਼ਾ ਕਰਦਾ ਬਈ, ਤੂੰ ਤਾਂ ਕਹਿੰਦਾ ਨਸ਼ਾ ਕਰਕੇ ਹੀ ਉੱਠਦੇ ਤੜਕੇ ਇੱਕ ਵਾਰ ਤੂੰ ਕਹਿੰਦਾ ਨਸ਼ੇ ਨਾਲ।
ਮੇਰੀ ਗੱਲ ਸੁਣ, ਮੇਰੀ ਮੰਮੀ ਨੇ ਭੁੱਕੀ ਗੋਹੇ ਦੇ ਵਿੱਚ ਰਲਾਤੀ, ਕਹਿੰਦੀ ਕਿਉਂ ਖਾਨਾ ਹੈ, ਫਿਰ ਵੀ ਮੈਂ ਗੋਹਾ ਖਾ ਲਿਆ।
ਹੂੰ ਹਾਂ ਹਾਂ ਹਾਂ। ਅੱਛਾ, ਘਰਦਿਆਂ ਦਾ ਚੰਗਾ ਕੰਮ ਕੀਤਾ, ਤੂੰ ਨਸ਼ੇ ਤੋਂ ਰੁਕਾਉਂਦੇ ਸੀਗੇ ਤੇ ਤੂੰ ਗੋਲੀ ਖਾ ਗਿਆ ਪਤੰਦਰਾ ਫਿਰ ਉਹਦੇ
ਹਾਂ, ਭੁੱਕੀ ਬਾਈ, ਨਾਲੇ ਕਹਿੰਦੇ ਹੁੰਦੇ ਆ ਪੰਜਾਬ ਦੇ ਵਿੱਚ ਵੀ ਭੁੱਕੀ ਚੰਗੀ ਹੈ।
ਤੇ ਫਿਰ ਤੂੰ ਵੀ ਗੋਲੀ ਖਾ ਗਿਆ।
ਗੋਹਾ ਗੋਹਾ ਬਈ ਕਾਹਦਾ?
ਨਹੀਂ, ਭੁੱਕੀ ਕਿੰਨੀ ਕਿੰਨੀ ਭੁੱਕੀ ਸੀਗੀ ਤੇ ਗੋਹਾ ਕਿੰਨਾ ਸੀ?
ਗੋਹੇ ਕਿਲੋ ਭੁੱਕੀ, ਕਿਲੋ ਦੋ ਕਿਲੋ ਗੋਹਾ ਸੀ।
ਇੱਕ ਮਾਈ ਦਾ ਫੋਸ ਹੋਊਗਾ ਤੇ ਤੂੰ ਗੋਹਾ ਖਾ ਗਿਆ ਪਤੰਦਰਾ, ਸੁਕਾ ਕੇ ਖਾਧਾ ਕਿ ਉਹ ਵੀ?
ਹਾਂ, ਗੋਹਾ ਖਾ ਗਿਆ, ਉਵੇਂ ਚੱਕ ਕਿਲੋ ਨਹੀਂ ਖਾਧਾ, ਉਹ ਡੱਬੇ 'ਚ ਪਾ ਕੇ ਰੱਖਿਆ ਪਿਆ, ਨਿੱਤ ਖਾਂਦਾ।
ਤੇ ਨਸ਼ਾ ਹੋਇਆ ਫਿਰ ਕੋਈ? ਨਿੱਤ ਖਾਨਾ ਹੈ। ਤੇ ਜਿਹੜੇ ਬਈ ਕੋਈ ਜਿਹੜੇ ਕੋਈ ਮੁੰਡੇ ਸਿੱਖਣਾ ਸਿਖਾਉਣ ਆਉਂਦੇ ਆ, ਉਹਨਾਂ ਨੂੰ ਵੀ ਕੋਈ ਨਾ ਕੋਈ ਵਰਤਾਉਂਦਾ ਨਾ ਦਿੰਦਾ ਕਿ ਨਹੀਂ ਕੋਈ ਨਾ ਕੋਈ?
ਸਾਰਿਆਂ ਨੂੰ ਬਈ ਸਾਰਾ। ਮੇਰੀ ਗੱਲ ਸੁਣ ਯਾਰ, ਮੈਂ ਪੰਜਾਬ ਦੇ ਵਿੱਚ ਹੋਟਲ ਖੁੱਲੀ ਜਾਂਦੇ ਨੇ, ਸ਼ਰੇਆਮ ਖੁੱਲਦੇ ਨੇ, ਦੱਸਦੇ ਪੰਜਾਬ ਦੇ ਵਿੱਚ ਯਾਰ ਤੂੰ ਸਾਨੂੰ ਨਾ ਮਾੜਾ ਬੋਲ, ਸਾਨੂੰ ਸਾਨੂੰ ਲਵ ਗੁਰੂ ਕਹਿੰਦੇ ਆ।
ਹਾਂ ਬਈ। ਹਾਂ ਹਾਂ ਬਈ। ਹੂੰ ਹੂੰ ਠੀਕ ਹੈ।
ਅਸੀਂ ਕੁੜੀਆਂ ਨੂੰ ਆਸ਼ਕੀ ਕਰਨਾ ਸਿਖਾਉਂਦੇ, ਮੁੰਡੇ ਨੂੰ ਆਸ਼ਕੀ ਕਰਨਾ ਸਿਖਾਉਂਦੇ, ਠੀਕ ਹੈ ਨਾ?
ਹੂੰ ਹੂੰ
ਤਾਂ ਬਈ ਹੋਟਲ ਬੰਦ ਹੋਣ, ਜਿਹੜੇ ਹੋਟਲ ਸ਼ਰੇਆਮ ਖੁੱਲੀ ਜਾਂਦੇ ਆ, ਠੀਕ ਹੈ, ਉਹ ਕਿਉਂ ਖੁੱਲਦੇ ਆ ਬਈ?
ਹੂੰ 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 ਹੂੰ
ਉੱਥੇ ਦੋ ਆਧਾਰ ਕਾਰਡ ਲੈਂਦੇ ਆ ਤੇ ਕੁੜੀ ਮੁੰਡੇ ਨੂੰ ਵਾੜ ਦਿੰਦੇ ਆ, ਗਲਤ ਕੰਮ ਗਲਤ, ਠੀਕ ਹੈ, ਉਹ ਬੰਦ ਕਿਉਂ ਨਹੀਂ ਹੁੰਦੇ?
ਹੂੰ ਨਹੀਂ, ਇਹ ਤਾਂ ਗੱਲ ਬਈ ਬਹੁਤ ਸਹੀ ਗਈ ਹੈ। ਨਹੀਂ, ਸਹੀ ਗੱਲ ਹੈ ਬਈ।
ਠੀਕ ਹੈ, ਸ਼ਰੇਆਮ ਅਸਲੇ ਵਿਕਦੇ ਆ ਵੀਰੇ, ਕਿਉਂ ਵਿਕਦੇ ਆ?
ਹੂੰ ਠੀਕ ਹੈ। ਹੂੰ
ਸ਼ਰੇਆਮ ਨਸ਼ਾ ਵਿਕ ਰਿਹਾ, ਗੋਲੀਆਂ ਵਿਕ ਰਹੀਆਂ, ਕੈਪਸੂਲ ਵਿਕ ਰਿਹਾ, ਚਿੱਟਾ ਵਿਕ ਰਿਹਾ ਗਲੀਆਂ ਦੇ ਵਿੱਚ, ਸੜਕਾਂ ਦੇ ਉੱਤੇ, ਠੀਕ ਹੈ।
ਹੂੰ ਹੂੰ ਹੂੰ
ਵੀਹ ਰੁਪਏ ਦਾ ਚਿੱਟਾ ਲੈ ਲਾ, ਉਹ ਵੀ ਮਿਲ ਰਿਹਾ।
ਹੂੰ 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 ਹੂੰ
ਕਿਉਂ ਮਿਲ ਰਿਹਾ ਬਾਈ? ਠੀਕ ਹੈ। ਦੂਜੀ ਗੱਲ, ਮੁੰਡੇ ਤੜਕੇ ਤਿਆਰ ਹੋ ਕੇ ਬੱਸਾਂ ਚੜ੍ਹ ਜਾਂਦੇ ਆ, ਕਿਸੇ ਨੇ ਚੈੱਕ ਕੀਤਾ ਵੀ ਉਹ ਮੁੰਡੇ ਪੜ੍ਹਦੇ ਆ ਕਿ ਕੀ ਕਰਦੇ ਆ?
ਹੂੰ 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 ਪੜ੍ਹਨ ਜਾਂਦੇ ਨੇ ਤੁਹਾਡੇ ਕਹਿਣ ਦਾ ਮਤਲਬ।
ਉਹ ਕੋਈ ਪੜ੍ਹਦਾ ਨਹੀਂ, ਵਿੱਚ ਕੋਈ ਪੜ੍ਹਦੇ ਆ, ਉਹ ਪੜ੍ਹਦਿਆਂ ਨੂੰ ਵੀ ਖਰਾਬ ਕਰਦੇ ਆ, ਫਿਰ ਆਸ਼ਕੀ ਕਰਦੇ ਆ, ਗਲਤ ਕੁੜੀਆਂ ਨੂੰ ਤੱਕਦੇ ਆ, ਠੀਕ ਹੈ।
ਹੂੰ ਹੂੰ ਜਿਹੜੇ ਬਈ ਆਸ਼ਕ ਹੁੰਦੇ ਆ। ਹੂੰ ਹੂੰ ਹੂੰ
ਫਿਰ ਬੱਸਾਂ 'ਚ ਜਾ ਕੇ ਪਾਰਕਾਂ ਦੇ ਵਿੱਚ ਬਹਿੰਦੇ ਆ, ਪਾਰਕਾਂ ਦੇ ਵਿੱਚ ਰਹਿੰਦੇ।
ਹੂੰ
ਦੂਜੀ ਗੱਲ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ, ਇਹ ਮੇਰੀ ਪੰਜਾਬ ਪੁਲਿਸ ਨੂੰ ਰਿਕੁਐਸਟ ਆ ਵੀ ਇਹਨਾਂ ਤੇ ਕੰਟਰੋਲ ਪਾਇਆ ਜਾਵੇ, ਹੋਟਲ ਜਿੰਨੇ ਆ ਉਹਨਾਂ ਨੂੰ ਜ਼ਬਤ ਕੀਤਾ ਜਾਵੇ, ਠੀਕ ਹੈ।
ਹੂੰ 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 ਹੂੰ
ਜਿਹੜੇ ਮੁੰਡੇ ਅਵਾਰਾ ਵਾਂਗੂ ਹੋਟਲਾਂ ਦੇ ਵਿੱਚ ਜਾਂ ਬੱਸਾਂ ਦੇ ਅੱਡਿਆਂ ਦੇ ਵਿੱਚ ਜਾ ਕੇ ਖੜ੍ਹਦੇ ਆ, ਉਹਨਾਂ ਨੂੰ ਕਿਉਂ ਨਹੀਂ ਹਟਾਉਂਦੇ?
ਹੂੰ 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 ਹੂੰ
ਪਾਰਕਾਂ ਦੇ ਵਿੱਚ ਸ਼ਰੇਆਮ, ਬਠਿੰਡੇ ਜਾ ਵੜੋ ਪਾਰਕ ਦੇ ਵਿੱਚ, ਠੀਕ ਹੈ, ਆਪਣੇ ਹੋਰ ਪਿੰਡ ਦੀ ਜਾ ਵੜੋ, ਸ਼ਹਿਰ 'ਚ ਜਾ ਵੜੋ, ਜਿੱਥੇ ਵੀ ਚੰਡੀਗੜ੍ਹ ਜਾ ਵੜੋ, ਸ਼ਰੇਆਮ ਆਸ਼ਕੀ ਹੋ ਰਹੀ ਹੈ, ਸ਼ਰੇਆਮ ਕੁੜੀਆਂ ਨੂੰ ਮੁੰਡੇ ਮਿਲ ਰਹੇ, ਠੀਕ ਹੈ, ਕੋਈ ਰੋਕਥਾਮ ਨਹੀਂ, ਠੀਕ ਹੈ।
ਹੂੰ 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 ਕੋਈ ਰੋਕਥਾਮ ਨਹੀਂ। ਹੂੰ
ਜਾਂ ਤਾਂ ਖੁੱਲ੍ਹੇ ਚਲਾ ਦਿਓ ਯਾਰ, ਜਾਂ ਜਾਂ ਬੰਦ ਕਰ ਦਿਓ, ਠੀਕ।
ਹੂੰ ਤੇ ਜਾਂ ਫਿਰ ਜਾਂ ਪੱਕਾ ਬੰਦ ਕਰ। ਵੈਸੇ ਬਈ ਇਹਦਾ ਲਵ ਗੁਰੂ ਇਹਨੇ ਜਾਂਦੇ ਨੇ ਗੱਲ ਇੱਕ ਸੁਨੇਹਾ ਬਹੁਤ ਵਧੀਆ ਦਿੱਤਾ ਵੀ ਇਸੇ ਕਰਕੇ ਵੀ ਤੁਸੀਂ ਅੱਕ ਕੇ ਫਿਰ ਜੋ ਰੋਕਥਾਮ ਨਹੀਂ ਹੁੰਦੀ ਤਾਂ ਹੀ।
ਇਹ ਤਾਂ ਬਈ ਯਾਰ ਲੋਕਾਂ ਨੂੰ ਨਾ, ਮੈਂ ਲਵ ਗੁਰੂ ਨਹੀਂ ਹੈਗਾ, ਇਹ ਤਾਂ ਬਸ ਲੋਕਾਂ ਨੂੰ ਮੈਂ ਇੱਕ ਸਿੱਖਿਆ ਦੇਣਾ ਚਾਹੁੰਦਾ।
ਹੂੰ ਹੂੰ
ਆਪਾਂ ਇਹ ਨਹੀਂ ਕਹਿੰਦੇ ਵੀ ਗਲਤ ਕਰ ਰਹੇ ਆ, ਆਸ਼ਕੀ ਕਰਨੀ ਗਲਤ ਆ, ਕਰੋ, ਪਰ ਹਿਸਾਬ ਸਿਰ ਦੀ ਕਰੋ, ਠੀਕ ਹੈ, ਲਿਮਟ 'ਚ ਰਹਿ ਕੇ ਕਰੋ।
ਹੂੰ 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 ਲਿਮਟ ਚ ਰਹਿ ਕੇ ਕਰੋ। ਹੂੰ
ਦੂਜੀ ਗੱਲ, ਏਰੀਏ 'ਚ ਰੱਖ ਲਓ ਤੁਸੀਂ, ਭਾਵੇਂ ਅੰਮ੍ਰਿਤਸਰ 'ਚ ਰੱਖ ਲਓ, ਕਿਤੇ ਕਿਹੜੇ ਮਰਜ਼ੀ ਸ਼ਹਿਰ 'ਚ ਜਾ ਵੜੋ ਯਾਰ, ਸ਼ਰੇਆਮ ਹੋਟਲ ਮਿਲਦੇ ਪਏ ਆ।
ਹੂੰ ਵੀ ਤੇ ਕਿਹੜਾ ਆਧਾਰ ਕਾਰਡ ਲੈਂਦੇ ਆ, ਕੋਈ ਪੁੱਛ ਗਿੱਛ ਨਹੀਂ।
ਆਧਾਰ ਕਾਰਡ ਕੋਈ, ਮੈਂ ਕਹਿੰਦਾ ਕਈ ਤਾਂ ਇਹੋ ਜਿਹੇ ਹੋਟਲ ਪਏ ਆ ਜਿਹੜੇ ਰਜਿਸਟਰਡ ਵੀ ਹੈ ਨਹੀਂ।
ਹੂੰ ਠੀਕ ਹੈ।
ਤੇ ਦੂਜੀ ਗੱਲ, ਜਿੱਥੇ ਆਧਾਰ ਕਾਰਡ ਦੀ ਲੋੜ ਨਹੀਂ ਪੈਂਦੀ,
ਅੱਛਾ, ਬਿਨਾਂ ਆਧਾਰ ਕਾਰਡਾਂ ਤੋਂ ਵੀ ਮੁੰਡਾ ਕੁੜੀ ਜਾ ਵੜਦੇ ਆ।
ਮਸਾਜ ਸੈਂਟਰ ਖੁੱਲ੍ਹੇ ਪਏ ਆ, ਬਹੁਤ ਕੁਛ ਹੋਇਆ ਪਿਆ ਬਈ ਯਾਰ ਦੁਨੀਆ ਤੇ ਨਾ, ਮੈਂ ਕਹਿੰਦਾ ਅੰਤ ਆਇਆ ਪਿਆ, ਠੀਕ ਹੈ।
ਹੂੰ
ਮੈਂ ਇੱਕ ਗੱਲ ਤੈਨੂੰ ਜ਼ਰੂਰ ਦੱਸਣਾ ਚਾਹੁੰਦਾ, ਵਿਆਹ ਨਹੀਂ ਹੁੰਦੇ ਹੁਣ, ਬਸ ਸਿੱਧਾ ਮੈਂ ਕਹਿੰਦਾ ਯਾਰ ਬਸ ਲਵ ਸ਼ਵ ਹੀ ਹੋਇਆ ਕਰੂਗਾ, ਵਿਆਹ ਤਾਂ ਬੰਦ ਹੀ ਕਰ ਦਿੰਦੇ ਆ ਪੰਜਾਬ ਨੂੰ।
ਹੂੰ ਅੱਛਾ, ਆ ਵਿਆਹ ਨਹੀਂ ਹੁੰਦੇ ਵੀ ਆਸ਼ਕੀ ਇੰਨਾ ਇੰਨੀ ਭਾਰੀ ਹੋ ਗਈ ਹੈ ਨੌਜਵਾਨੀ ਉੱਤੇ ਵੀ ਇਕੱਲੇ ਬਸ ਇੱਥੋਂ ਤੱਕ ਹੀ ਰਹਿ ਗਏ, ਵਿਆਹ ਤੱਕ ਕੋਈ ਜਾਂਦਾ ਹੀ ਨਹੀਂ, ਰਾਹਾਂ 'ਚ ਹੀ ਰਹਿ ਜਾਂਦੇ ਆ।
ਹਾਂ, ਆਸ਼ਕੀ ਆ। ਹਾਂ, ਤੇ ਦੂਜੀ ਗੱਲ ਹੋਰ ਦੱਸਣਾ ਮੈਂ, ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਜਵਾਕ ਨੂੰ ਕੋਈ ਸੋਲਾਂ ਸਤਾਰਾਂ ਸਾਲ ਦੀ ਕੁੜੀ ਨਹੀਂ ਪਸੰਦ ਆਉਂਦੀ, ਉਹਨੂੰ ਪੈਂਤੀ ਚਾਲੀ ਸਾਲ ਦੀ ਕੁੜੀ ਬੁੜੀ ਪਸੰਦ ਆਉਂਦੀ।
ਹੂੰ ਹੂੰ ਅੱਛਾ, ਹੋਰ ਇਹਦੇ ਵਿੱਚ ਇਹ ਇਹਨੂੰ ਕੀ ਸਮਝਦੇ ਤੁਸੀਂ ਵੀ ਇਹ ਤੁਹਾਡਾ ਐਕਸਪੀਰੀਅੰਸ ਹੋ ਗਿਆ ਕਾਹਤੋਂ?
ਬਸ ਉਹ ਆਪ ਅਟਰੈਕਟ ਕਰਨੀ ਆ ਮੁੰਡਿਆਂ ਨੂੰ।
ਅੱਛਾ, ਜਿਹੜੀਆਂ ਵੱਧ ਉਮਰ ਦੀਆਂ ਅਹ, ਬੁੜੀਆਂ ਉਹ ਆਪ ਅਟਰੈਕਟ ਕਰ।
ਇਹ ਸੱਚੀਆਂ ਗੱਲਾਂ ਵੀਰੇ, ਇਹ ਸੱਚੀਆਂ ਗੱਲਾਂ ਲੋਕਾਂ ਨੂੰ ਕਈਆਂ ਨੂੰ ਲੱਗਣਗੀਆਂ, ਕਿਹੜੇ ਕਈ ਗਲਤ ਕਮੈਂਟ ਕਰਨਗੇ, ਇਹ ਸੱਚੀਆਂ ਗੱਲਾਂ ਜਿਹੜੀਆਂ ਮੈਂ ਬੋਲੀਆਂ, ਠੀਕ ਹੈ।
ਠੀਕ ਹੈ। ਹੂੰ ਠੀਕ ਹੈ ਜੀ। ਹੂੰ
ਇੱਥੇ ਪੰਜਾਬ ਦੇ ਵਿੱਚ ਚੰਗੇ ਬੰਦੇ ਦੀ ਸੱਚਾਈ ਲੋਕਾਂ ਨੂੰ ਸੱਚੀ ਗੱਲ ਚੁੱਭਦੀ ਆ, ਠੀਕ ਹੈ।
ਹੂੰ ਹੂੰ ਹੂੰ
ਤੇ ਦੂਜੀ ਗੱਲ ਮੈਂ ਇੱਕ ਹੋਰ ਦੱਸਣਾ ਚਾਹੁੰਦਾ, ਇੱਥੇ ਬੇਕਸੂਰ ਬੰਦੇ ਨੂੰ ਵੀ ਸਜ਼ਾ ਹੋ ਜਾਂਦੀ ਹੈ, ਠੀਕ ਹੈ, ਤੇ ਚੰਗੇ ਬੰਦੇ ਨੂੰ ਸਜ਼ਾ ਹੁੰਦੀ ਆ, ਮਾੜੇ ਬੰਦੇ ਨੂੰ ਕੋਈ ਪੁੱਛਦਾ ਨਹੀਂ, ਠੀਕ ਹੈ।
ਹੂੰ ਇਹ ਤਾਂ ਗੱਲ ਹੈਗੀ ਹੈ ਬਈ। ਹਾਂ। ਹੂੰ ਹੂੰ ਚਲੋ
ਇੱਥੇ ਪੈਸਾ ਜ਼ਰੂਰੀ ਹੈ। ਮੈਂ ਮੈਂ ਕਹਿੰਦਾ ਯਾਰ ਜੇ ਤੇਰੀ ਤੇਰੇ ਮੈਂ ਕਹਿੰਦਾ ਯਾਰ ਤੇਰੇ ਕੋਈ ਗੱਲ ਬਣ ਜੇ, ਤੂੰ ਪੈਸਾ ਦੇ ਤਾ, ਤੈਨੂੰ ਕੋਈ ਨਹੀਂ ਬੋਲਦਾ, ਤੂੰ ਭਲਾ ਦੀ ਉੱਥੇ ਕੁਛ ਮਰਜ਼ੀ ਕਰੀ ਚੱਲ, ਬੰਦੇ ਵੱਢ ਵੱਢ ਕੇ ਭਾਵੇਂ ਥੱਲੇ ਦੱਬੀ ਜਾ, ਪੈਸਾ ਨਹੀਂ।
ਠੀਕ। ਹੂੰ ਪੈਸਾ ਹੋਣਾ ਚਾਹੀਦਾ ਕੋਲੇ। ਠੀਕ ਹੈ। ਠੀਕ ਹੈ। ਪੈਸਾ ਹੋਣਾ ਚਾਹੀਦਾ ਕੋਲੇ।
ਚੱਲ ਠੀਕ ਹੈ ਬਈ, ਧੰਨਵਾਦ ਬਹੁਤ ਬਹੁਤ।
ਠੀਕ ਹੈ। ਚਲੋ ਬਾਈ, ਜਾਂਦਾ ਜਾਂਦਾ ਇੱਕ ਸੁਨੇਹਾ ਬਹੁਤ ਵਧੀਆ ਦੇ ਗਿਆ, ਕਹਿੰਦਾ ਬਈ ਜਿਹੜੇ ਹੋਟਲ ਹਾਟਲ ਆ ਜਾਂ ਜਿੱਥੇ ਬਿਨਾਂ ਆਧਾਰ ਕਾਰਡਾਂ ਤੋਂ ਵੀ ਮੁੰਡੇ ਕੁੜੀਆਂ ਜਾਈ ਜਾਂਦੇ, ਇਹਨਾਂ ਤੇ ਰੋਕ ਲੱਗਣੀ ਚਾਹੀਦੀ ਹੈ, ਕਿਉਂਕਿ ਟਾਈਮ ਬਹੁਤ ਮਾੜਾ ਜੀ, ਇਹਦਾ ਨਸ਼ਾ ਖੁੱਲ੍ਹਾ ਸ਼ਰੇਆਮ ਵਿਕੀ ਜਾਂਦਾ, ਇਹਨਾਂ ਤੇ ਰੋਕ ਲੱਗਣੀ ਚਾਹੀਦੀ ਹੈ। ਇਹ ਅਸੀਂ ਵੀਡੀਓ ਜਿਹੜੀ ਇੱਕ ਮੈਸੇਜ ਦੇਣ ਵਾਸਤੇ ਬਣਾਈ ਸੀ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ।